ਸ਼ਹਾਦਤ ਦੇ ਸਾਢੇ ਤਿੰਨ ਸੌ ਸਾਲ, ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਵਿੱਚ ਸ਼ਿਰਕਤ ਕਰਨ ਦੇ ਲਈ ਇਸ ਵਾਰ ਮੈਂ ਪੰਜਾਬ ਤੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਲਈ ਰਵਾਨਾ ਹੋਇਆ। ਅਨੰਦਪੁਰ ਸਾਹਿਬ ਦੇ ਨੇੜੇ ਪਹੁੰਚਦਿਆਂ ਹੀ ਮੈਨੂੰ ਇਹ ਅਹਿਸਾਸ ਹੋਣ ਲੱਗ ਗਿਆ ਸੀ ਕਿ ਇਸ ਵਾਰ ਪ੍ਰਸ਼ਾਸਨ ਤੇ ਸਰਕਾਰ ਨੇ ਪੂਰਾ ਜ਼ੋਰ ਲਾ ਰੱਖਿਆ ਹੈ ਹਰ ਇੱਕ ਚੀਜ਼ ਨੂੰ ਪਰਫੈਕਟ ਕਰਨ ਦੇ ਵਿੱਚ। ਪੂਰੇ ਦੇ ਪੂਰੇ ਰਾਸਤੇ ਨੀਟ ਐਂਡ ਕਲੀਨ ਸੀ। ਪੁਲਿਸ ਪ੍ਰਬੰਧਾਂ ਨੂੰ ਦੇਖ ਕੇ ਤਾਂ ਮੈਂ ਵੀ ਹੈਰਾਨ ਰਹਿ ਗਿਆ ਕਿ ਇੰਨੀ ਜ਼ਿਆਦਾ ਸੰਗਤ ਹੋਣ ਦੇ ਬਾਵਜੂਦ ਵੀ ਟ੍ਰੈਫਿਕ ਨੂੰ ਇੰਨੇ ਵਧੀਆ ਤਰੀਕੇ ਦੇ ਨਾਲ ਮੇਨਟੇਨ ਕੀਤਾ ਜਾ ਰਿਹਾ ਹੈ। ਇੱਥੋਂ ਦੀ ਹੁੰਦੇ ਹੁੰਦੇ ਅੱਗੇ ਅਸੀਂ ਪਹੁੰਚੇ ਚੱਕ ਨਾਨਕੀ ਟੈਂਟ ਸਿਟੀ, ਜਿਹੜੀ ਬਣਾਈ ਗਈ ਸੀ ਸੰਗਤ ਦੀ ਰਿਹਾਇਸ਼ ਦੇ ਲਈ। ਟੈਂਟ ਸਿਟੀ ਵਿੱਚ ਜਾ ਕੇ ਪਤਾ ਲੱਗਿਆ ਕਿ ਇੱਥੇ ਹਰ ਇੱਕ ਚੀਜ਼ ਫ੍ਰੀ ਹੈ, ਰੂਮ ਤੋਂ ਲੈ ਕੇ ਹਰ ਇੱਕ ਚੀਜ਼, ਮੈਡੀਕਲ ਸਹੂਲਤ, ਖਾਣ ਪੀਣ ਦੀਆਂ ਚੀਜ਼ਾਂ, ਲੰਗਰ ਪ੍ਰਸ਼ਾਦਾ, ਦਵਾਈਆਂ ਟੋਟਲ ਗਵਰਨਮੈਂਟ ਦੇ ਵੱਲੋਂ ਇੱਥੇ ਫ੍ਰੀ ਕੀਤਾ ਗਿਆ ਸੀ। ਟੈਂਟ ਸਿਟੀ ਦੇ ਰੂਮ ਬੜੇ ਨੀਟ ਐਂਡ ਕਲੀਨ ਸੀ, ਨਵੀਆਂ ਚਾਦਰਾਂ, ਨਵੇਂ ਕੰਬਲ, ਇੱਥੋਂ ਤੱਕ ਕਿ ਵਾਸ਼ਰੂਮ ਦੇ ਅੰਦਰ ਗੀਜ਼ਰ ਤੱਕ ਵੀ ਇੰਸਟਾਲ ਸੀ। ਟੈਂਟ ਸਿਟੀ ਦੇ ਅੰਦਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ, ਐਂਬੂਲੈਂਸ, ਹਰ ਇੱਕ ਉਹ ਚੀਜ਼ ਜਿਸ ਦੀ ਕਦੇ ਜ਼ਰੂਰਤ ਪੈ ਸਕਦੀ ਹੈ, ਉਹ ਚੀਜ਼ ਅਵੇਲੇਬਲ ਸੀ। ਸੰਗਤਾਂ ਦੇ ਲਈ ਆਟੋ ਅਤੇ ਬੱਸ ਸੇਵਾ ਬਿਲਕੁਲ ਫ੍ਰੀ ਸੀ। ਇਸ ਤੋਂ ਅੱਗੇ ਅਸੀਂ ਦਰਸ਼ਨ ਕੀਤੇ ਨਗਰ ਕੀਰਤਨ ਦੇ, ਸਿੱਖਾਂ ਦੀ ਮਾਰਸ਼ਲ ਆਰਟ ਗੱਤਕਾ ਦੇਖਿਆ, ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਸਜਦਾ ਕੀਤਾ। ਉਸ ਉਪਰੰਤ ਮਨ ਬਣਿਆ ਕਿ ਵਿਰਾਸਤ ਖਾਲਸਾ ਵਿੱਚ ਵੀ ਜਾਇਆ ਜਾਵੇ। ਜਦੋਂ ਅਸੀਂ ਵਿਰਾਸਤ ਖਾਲਸਾ ਦੇ ਵਿੱਚ ਅੰਦਰ ਹੁੰਦੇ ਹਾਂ ਤਾਂ ਸਿੱਖ ਸੰਗਤਾਂ ਦਾ ਜਿਹੜਾ ਜੋਸ਼ ਸੀ ਜਾਂ ਜਿਹੜਾ ਉਤਸ਼ਾਹ ਸੀ, ਉਹ ਦੇਖਿਆ ਹੀ ਬਣਦਾ ਸੀ। ਝਾਕੀਆਂ ਨੂੰ ਦੇਖ ਕੇ ਉਹਨਾਂ ਦੇ ਮਨ ਦੇ ਅੰਦਰ ਬਲਬਲੇ ਪੈਦਾ ਹੋ ਰਹੇ ਸੀ। ਰਾਤ ਦੇ ਸਮੇਂ ਸਿੱਖ ਇਤਿਹਾਸ ਨੂੰ ਦਿਖਾਉਂਦਾ ਲਾਈਟ ਸ਼ੋਅ ਚਰਨ ਗੰਗਾ ਸਟੇਡੀਅਮ ਦੇ ਵਿੱਚ ਦੇਖਿਆ, ਜਿਹਨੇ ਇੱਕ ਅਲੱਗ ਲੈਵਲ ਦਾ ਹੀ ਰੰਗ ਬੰਨ੍ਹ ਦਿੱਤਾ। ਉਸ ਉਪਰੰਤ ਅਸੀਂ ਡਰੋਨ ਸ਼ੋਅ ਨੂੰ ਵੀ ਦੇਖਿਆ, ਜਿਹਦੇ ਵਿੱਚ ਗੁਰੂ ਤੇਗ ਬਹਾਦਰ ਜੀ ਨਾਲ ਸੰਬੰਧਿਤ ਹਵਾ ਦੇ ਵਿੱਚ ਡਰੋਨ ਦੇ ਵੱਲੋਂ ਅਲੱਗ-ਅਲੱਗ ਕਲਾਕ੍ਰਿਤੀਆਂ ਬਣਾਈਆਂ ਗਈਆਂ ਤੇ ਉਹਨਾਂ ਦੇ ਜੀਵਨ ਨੂੰ ਦਰਸਾਇਆ ਗਿਆ। ਸਮਾਂ ਕਾਫੀ ਜ਼ਿਆਦਾ ਹੋ ਚੁੱਕਿਆ ਸੀ। ਲੰਗਰ ਪ੍ਰਸ਼ਾਦਾ ਛਕ ਕੇ ਅਸੀਂ ਘਰ ਵੱਲ ਨੂੰ ਚਾਲੇ ਪਾ ਦਿੱਤੇ, ਪਰ ਇਹ ਜਿਹੜਾ ਪੂਰੇ ਦਾ ਪੂਰਾ ਸਮਾਗਮ ਸੀ, ਇਹਨੇ ਸਾਡੇ ਦਿਲ ਦੇ ਵਿੱਚ ਇੱਕ ਅਲੱਗ ਅਮਿੱਟ ਛਾਪ ਛੱਡ ਦਿੱਤੀ। ਇੱਥੇ ਸ਼ਲਾਘਾ ਕਰਨੀ ਬਣਦੀ ਹੈ ਪੰਜਾਬ ਸਰਕਾਰ ਤੇ ਸਿੰਘ ਮਾਨ ਜੀ ਦੀ, ਜਿਨ੍ਹਾਂ ਨੇ ਪੂਰੀ ਸ਼ਿੱਦਤ ਦੇ ਨਾਲ ਇਸ ਸਾਰੇ ਪ੍ਰੋਗਰਾਮ ਨੂੰ ਨੇਪਰੇ ਚਾੜਿਆ।
ਸੀਐਮ ਸ੍ਰੀ ਭਗਵੰਤ
ਜਿਹੜੀਆਂ ਚੀਜ਼ਾਂ ਇਸ ਪ੍ਰੋਗਰਾਮ ਦੇ ਵਿੱਚ ਸਭ ਤੋਂ ਜ਼ਿਆਦਾ ਵਧੀਆ ਲੱਗੀਆਂ ਕਿ ਪ੍ਰਸ਼ਾਸਨ ਨੇ ਇਸ ਸਾਰੇ ਦੇ ਸਾਰੇ ਪ੍ਰੋਗਰਾਮ ਨੂੰ ਵੈਲ ਮੈਨੇਜ ਕਰਕੇ ਰੱਖਿਆ ਹੋਇਆ ਸੀ।